ਵੀ ਦੋਸਤੋ, ਤੁਹਾਨੂੰ ਆਪਾਂ ਬੂਰੀ ਝੋਟੀ ਦਿਖਾਉਣੇ ਆ, ਖੀਰੀ ਨਗੀਨਾ ਹੀ ਆ, ਚੰਗੇ ਸੀਮਨ ਦੀ ਹੈਗੀ ਤੇ ਬਾਕੀ ਕੱਦ ਕਾਠ ਵੀ ਬਹੁਤ ਆ, ਹੱਡਾਂ ਹੁੱਡਾਂ ਦੀ ਬਹੁਤ ਮਜ਼ਬੂਤ ਆ ਤੇ ਸੋਹਣੀ ਵੀ ਬਹੁਤ ਹੈਗੀ। ਬਹੁਤ ਟੌਪ ਦੀ ਝੋਟੀ ਤਿਆਰ ਹੋਣੀ ਆ ਇਹ। ਮੋੜ ਲਓ ਜੀ। ਦੋਸਤੋ, ਤੁਹਾਨੂੰ ਆਪਾਂ ਤੋਕੜ ਗੱਬਣ ਮੱਝ ਦਿਖਾਉਣੇ ਆ ਕਿ ਵਾਧੇ ਵਾਲੀ ਗੱਲ ਵੀ ਇਹਦੇ ਨਾਲ ਕੱਟੀ ਹੈਗੀ ਹੈਗੀ ਫੇਸ ਬਹੁਤ ਸੋਹਣਾ ਗਾ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ ਤੇ ਗੱਭਣ ਹੋਣ ਦੇ ਲਾਇਕ ਆ ਗਈ ਇਹ ਜਮਾ। ਬਾਕੀ ਥਣ ਥੁਣ ਬਹੁਤ ਚੰਗੇ ਆ ਤੇ ਆ ਬੈਕ ਸਾਈਡ ਤੇ ਆ ਝੋਲੀ ਜੀ ਹੁੰਦੀ ਹੈ ਜਿਹੜੀ, ਇਹ ਵੀ ਦੇਖ ਸਕਦੇ ਹੋ, ਇਹ ਵੀ ਨਿਸ਼ਾਨੀ ਆ ਵੀ ਆਰਡਰ ਪਿੱਛੇ ਨੂੰ ਵੀ ਬਹੁਤ ਕੱਢੂਗੀ ਇਹ। ਆਰਡਰ ਸੋਹਣਾ ਦਿਖਾਉਂਦੀ ਆ, ਥਣ ਥੁਣ ਵੀ ਚੰਗੇ ਹੈਗੇ ਤੇ ਸੋਹਣੀ ਆ ਬੱਚੀ ਪਾਲਣ ਵਾਸਤੇ ਜਿਹਨੇ ਲੈਣੀ ਆ, ਛੋਟੀ ਜੀ ਹੈਗੀ, ਉਹੋ ਜਿਹੇ ਹਿਸਾਬ ਦਾ ਹੀ ਮੁੱਲ ਹੋਊਗਾ ਇਹਦਾ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਪਸ਼ੂ ਮੰਡੀ ਧਨੌਲਾ, ਜਿਹੜੀ ਕਿ ਮਹੀਨੇ ਦੇ ਵਿੱਚ ਦੋ ਵਾਰੀ ਲੱਗਦੀ ਆ, ਗਿਆਰਾਂ ਤਰੀਕ ਨੂੰ ਤੇ ਸਤਾਈ ਤਰੀਕ ਨੂੰ। ਸਤਾਈ ਤਰੀਕ ਵਾਲੀ ਮੰਡੀ ਥੋੜ੍ਹੀ ਜਿਹੀ ਲੋਕਲ ਹੁੰਦੀ ਆ, ਘੱਟ ਮਾਲ ਹੁੰਦਾ, ਤੇ ਗਿਆਰਾਂ ਤਰੀਕ ਵਾਲੀ ਮੰਡੀ ਬਹੁਤ ਭਰਦੀ ਹੈਗੀ, ਮਾਲ ਬਹੁਤ ਹੁੰਦਾ ਗਾ। ਹਰਿਆਣੇ ਰਾਜਸਥਾਨ ਚੋਂ ਵੀ ਮਾਲ ਆਉਂਦਾ ਗਾ ਤੇ ਵਪਾਰੀ ਵੀ ਦੂਰੋਂ ਦੂਰੋਂ ਪਹੁੰਚਦੇ ਆਗੇ, ਯਾਨੀ ਕਿ ਪੂਰੀ ਫੁੱਲ ਮੰਡੀ ਭਰਦੀ ਆ। ਤੇ ਸਤਾਈ ਵਾਲੀ ਮੰਡੀ ਤੇ ਮਾਲ ਬਹੁਤ ਥੋੜ੍ਹਾ ਹੁੰਦਾ ਗਾ ਤੇ ਬਰਾਬਰ ਮਾਤਰਾ ਦੇ ਵਿੱਚ ਮੱਝਾਂ, ਗਾਵਾਂ, ਕ੍ਰੋਸ ਬਰੀਡ ਗਾਈਆਂ ਬਹੁਤ ਵਾਹਵਾ ਆ ਜਾਂਦੀਆਂ ਗੀਆਂ। ਬਾਕੀ ਕੱਟੀਆਂ ਝੋਟੀਆਂ ਮਾਲ ਹਰੇਕ ਤਰ੍ਹਾਂ ਦਾ ਹੀ ਆ ਜਾਂਦਾ ਗਾ। ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਅੱਗੇ ਤੁਹਾਨੂੰ ਆਪਾਂ ਮਿਕਸ ਪਸ਼ੂ ਦਿਖਾਉਣੇ ਹੈਗੇ ਸਾਰੇ। ਤੇ ਬਾਕੀ ਸਾਰੀਆਂ ਮੰਡੀਆਂ ਦੀ ਗੇੜਾ ਮਾਰਿਆ ਕਰੋ, ਜਿਹਨੇ ਕੱਟੀਆਂ ਝੋਟੀਆਂ ਲੈਣੀਆਂ ਹਨਾ, ਕਾਟੂ ਮਾਲ ਦੇ ਵਿੱਚ ਕਾਫੀ ਹੁੰਦੀਆਂ, ਉੱਥੋਂ ਲੈ ਜਾਇਆ ਕਰੋ ਪਾਲਣ ਵਾਸਤੇ। ਤੇ ਨਾਲੇ ਤਾਂ ਉਹਨਾਂ ਦੀ ਜਾਨ ਬਚ ਜਾਂਦੀ ਹੈ ਵਿਚਾਰੀਆਂ ਦੀ ਹਨਾ, ਤੇ ਨਾਲੇ ਜੇ ਆਪਾਂ ਪਾਲਾਂਗੇ ਤਾਂ ਆਪਾਂ ਨੂੰ ਆਮਦਨ ਦੇਣਗੀਆਂ। ਤੇ ਇਸ ਲਈ ਮੰਡੀਆਂ ਤੇ ਗੇੜਾ ਮਾਰ ਲਿਆ ਕਰੋ। ਤੇ ਆਜੋ, ਥੋੜ੍ਹਾ ਜ਼ਿਆਦਾ ਸਮਾਂ ਨਹੀਂ ਲੈਂਦੇ ਆਪਾਂ ਤੇ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਜਾਨਵਰ। ਬਾਕੀ ਤੁਸੀਂ ਮੰਡੀ ਦਾ ਮਾਹੌਲ ਦੇਖ ਸਕਦੇ ਆ ਕਰੀ।
ਮੈਂ ਵਾਲਾ ਦੋ ਸਾਲ ਹੀ ਨਹੀਂ ਪੰਗਾ ਹੋਣਗਾ।
ਦੋਸਤੋ, ਤੁਹਾਨੂੰ ਆਪਾਂ ਝੋਟੀ ਦਿਖਾਉਂਦੇ ਆ ਬਹੁਤ ਸੋਹਣੀ, ਤੇ ਮੇਰੇ ਖਿਆਲ ਨਾਲ ਸ਼ਾਇਦ ਦੋ ਦੰਦ ਹੋਵੇ, ਪਰ ਸੋਹਣੀ ਹੈਗੀ, ਸਾਫ ਸੁਥਰੀ ਹੈਗੀ, ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ ਹੈਗੀ ਤੇ ਬਾਡੀ ਬਣਤਰ ਦੀ ਬਹੁਤ ਚੰਗੀ ਹੈਗੀ, ਫੇਸ ਬਹੁਤ ਸੋਹਣਾ ਗਾ, ਕੋਈ ਕਮੀ ਨਹੀਂ ਹੈਗੀ ਝੋਟੀ ਦੇ ਵਿੱਚ ਤੇ ਗੱਭਣ ਹੋਣ ਦੇ ਲਾਇਕ ਆ ਗਈ ਇਹ ਜਮਾ। ਵੇਲ ਵੀ ਚੰਗੀ ਹੈਗੀ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ, ਡਿਟੇਲ ਆਪਾਂ ਇਹਦੀ ਪੁੱਛ ਲਾਂਗੇ ਸਾਰੀ। ਪਿੱਠ ਦੀ ਕੁਆਲਿਟੀ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੇ, ਚਾਰੇ ਹੀ ਥਣ ਹੈਗੇ, ਵਿੱਥੀ ਦੇ ਉੱਤੇ ਥਣ ਆ ਤੇ ਚੰਗੀ ਝੋਟੀ ਤਿਆਰ ਹੋਊਗੀ। ਥੋੜ੍ਹੇ ਜਿਹੇ ਮਤਲਬ ਸੇਵਾ ਦੇ ਨਾਲ ਇਹਨੇ ਗੱਭਣ ਹੋ ਜਾਣਾ ਤਕਰੀਬਨ। ਤੇ ਫੇਸ ਦੀ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ, ਸਿੰਗ ਬਹੁਤ ਵਧੀਆ, ਕੁੰਡੇ ਸਿੰਗ ਆ ਜਮਾ। ਦੇਖੋ, ਦੂਜੇ ਨੰਬਰ ਤੇ ਤੁਹਾਨੂੰ ਆਪਾਂ ਮੱਝ ਦਿਖਾਉਨੇ ਆ। ਡੇਢ ਕੁ ਮਹੀਨਾ ਤਕਰੀਬਨ ਇਹਨੂੰ ਸੂਈ ਨੂੰ ਹੋ ਗਿਆ ਤੇ ਬੱਚਾ ਤੁਸੀਂ ਮੂਹਰੇ ਦੇਖ ਸਕਦੇ ਹੋ। ਸਿੰਗ ਇੱਕ ਤਾਂ ਪੋਪਲਾ ਲੱਥਿਆ ਪਿਆ, ਕੱਦ ਕਾਠ ਦਰਮਿਆਨੇ ਦੇ ਵਿੱਚ ਹੈ, ਪਰ ਊਂ ਚੰਗੀ ਹੈਗੀ, ਸਾਂਭੀ ਚੰਗੀ ਆ। ਥਣ ਲੇਵਾ ਵੀ ਤੁਸੀਂ ਦੇਖ ਸਕਦੇ ਹੋ, ਵਧੀਆ ਦਿਖਾਉਂਦੀ ਹੈਗੀ। ਮੋੜ ਲਓ ਜੀ। ਸਿੰਗ ਥੋੜਾ ਜਿਹਾ ਖੁੱਲ੍ਹਾ ਹੈਗਾ, ਪਰਲੇ ਦਾ ਪੋਪਲਾ ਲੱਥਿਆ ਪਿਆ, ਕੱਦ ਕਾਠ ਛੋਟੇ ਦੇ ਵਿੱਚ ਹੈ, ਆਰਡਰ ਸੋਹਣਾ ਦਿਖਾਉਂਦੀ ਹੈ, ਥਣ ਥੁਣ ਵੀ ਚੰਗੇ ਹੈਗੇ। ਬੈਕ ਸਾਈਡ ਤੋਂ ਦੇਖ ਸਕਦੇ ਹੋ, ਥਣ ਚੰਗੇ ਆ, ਮੁੱਠੀ ਦੀ ਚਵਾਈ ਵਾਲੇ ਥਣ ਆ, ਦੇਖ ਸਕਦੇ ਹੋ। ਤੇ ਬੱਚਾ ਮੂਹਰੇ ਫੇਰ ਦੇਖ ਸਕਦੇ ਹੋ ਤੁਸੀਂ। ਤੇ ਇਧਰ ਇੱਕ ਵੱਛੀ ਹੈਗੀ ਛੋਟੀ, ਇਹਦਾ ਵੀ ਗੇੜਾ ਕਢਾ ਦਿੰਨੇ ਆ ਤੇ ਡਿਟੇਲ ਮੁੜ ਕੇ ਆਪਾਂ ਇਕੱਠੀਆਂ ਦੀ ਲੈ ਲਾਂਗੇ। ਥਣ ਦੇਖ ਸਕਦੇ ਹੋ, ਥਣ ਬਹੁਤ ਵਧੀਆ ਹੈਗੀ, ਚਾਰੇ ਹੀ ਥਣ ਆ, ਬਾਕੀ ਕੋਈ ਫੋਟ ਛਾਂਗ ਨਹੀਂ ਹੈਗੀ ਗੀ। ਤੇ ਸੋਹਣੀ ਆ ਵੱਛੀ, ਪਾਲਣ ਵਾਸਤੇ ਜਿਹਨੇ ਲੈਣੀ ਹੈ, ਛੋਟੀ ਜੀ ਹੈਗੀ, ਉਹੋ ਜਿਹੇ ਹਿਸਾਬ ਦਾ ਹੀ ਮੁੱਲ ਹੋਊਗਾ ਇਹਦਾ। ਬੰਦ ਹੋ ਜੀ। ਇਹ ਥੋੜ੍ਹੀ ਜਿਹੀ ਕ੍ਰਾਸ ਬਰੀਡ ਦੇ ਵਿੱਚ ਪੈਂਦੀ ਹੈਗੀ। ਤੇ ਅੱਜ ਤਿੰਨਾਂ ਦੀ ਆਪਾਂ ਡਿਟੇਲ ਪੁੱਛਦੇ ਆ ਬਾਈ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ ਵੀ ਕਿੱਥੋਂ ਪਹੁੰਚੇ ਹੋ ਤੇ ਨਾਂ ਦੱਸ ਦਿਓ।
ਤੇ ਬੁਢਲਾਡਾ ਜੀ।
ਬੁਢਲਾਡੇ ਤੋਂ।
ਹਾਂਜੀ ਬ ਹਾਂਜੀ ਹਾਂ, ਬਲਵੀਰ ਸਿੰਘ ਜੀ,
ਪਿੰਡ ਬੁਢਲਾਡਾ ਜੀ। ਨਾਂ ਕੀ ਹੈ ਜੀ ਆਪਣਾ?
ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ। ਤੇ ਕੰਮ ਆਪਣਾ ਵਪਾਰ ਦਾ ਜੀ?
ਹਾਂਜੀ ਹਾਂ, ਹਾਂ ਵਪਾਰ ਦਾ ਜੀ।
ਠੀਕ ਆ, ਹਰੇਕ ਤਰ੍ਹਾਂ ਦਾ ਮਾਲ ਹੀ ਹੁੰਦਾ?
ਠੀਕ ਆ ਜੀ।
ਹਾਂਜੀ ਹਰੀ
ਠੀਕ ਹੈ ਜੀ। ਤੇ ਇੱਥੇ ਆਪਾਂ ਹੁਣ ਤਿੰਨ ਜਾਨਵਰ ਲੈ ਕੇ ਆਏ ਆ।
ਹਾਂਜੀ ਹਾਂ,
ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦਿਖਾਈ ਆ ਉਧਰ,
ਹਾਂਜੀ
ਹਾਂਜੀ।
ਉਹ ਕਿੰਨੀ ਮਤਲਬ ਉਹਦੀ ਉਮਰ ਅਮਰ ਦਾ ਕੋਈ ਪਤਾ ਗਾ?
ਉਮਰ ਢਾਈ ਸਾਲ ਜੀ।
ਢਾਈ
ਢਾਈ ਸਾਲ ਆ।
ਹਾਂਜੀ ਹਾਂ,
ਸਾਲ ਦੀ
ਦੰਦੋਂ ਕਿਵੇਂ ਆ?
ਅੰਦਰ ਤੋਂ
ਹੈ, ਦੋ ਦੰਦ
ਦੋ ਦੰਦ ਆ।
ਹਾਂਜੀ ਹਾਂ, ਹਾਂਜੀ ਗੱਭਣ।
ਤੇ ਗੱਭਣ ਤਾਂ ਨਹੀਂ ਅਜੇ?
ਖਾਲੀ ਹੋਏ ਜਾਂਦੀ।
ਠੀਕ ਆ। ਤੇ ਮੁੱਲ ਉਹਦਾ ਕਿੰਨਾ ਰੱਖਿਆ ਆਪਾਂ?
ਮੁੱਲ ਪਚਵੰਜਾ ਜੀ।
ਪਚਵੰਜਾ।
ਪਚਵੰਜਾ
ਹਾਂਜੀ,
ਤੇ ਕਿੰਨੇ ਦੀ ਦੇਣੀ ਆਪਾਂ ਉਹ?
ਆਪਾਂ ਪੰਜਾਹ ਦੀ ਦੇਣੀ ਆ।
ਪੰਜਾਹ ਦੀ ਦੇਣੀ ਆ।
ਹਾਂਜੀ, ਨਹੀਂ ਚੱਲ ਹੋਰ ਵੀ ਹੋ ਜੂ ਲੈਸ।
ਹਾਂ ਨਹੀਂ ਆ ਕਿ ਹੋਰ ਹੋ ਜੂ ਮਾੜਾ ਮੋਟਾ? ਮੌਕੇ ਤੇ ਹੋ ਜੂ ਹਨਾ।
ਹਾਂਜੀ ਹਾਂ,
ਠੀਕ ਹੈ ਜੀ। ਤੇ ਇਹ ਜਿਹੜੀ ਆਪਾਂ ਦੂਜੇ ਨੰਬਰ ਤੇ ਆਪਾਂ ਮੱਝ ਦਿਖਾਈ ਸੀ ਤੋਰ ਕੇ ਜੀ, ਇਹ ਕਿਹੜਾ ਸੂਆ ਸੂਈ ਵੀ ਹੈਗੀ?
ਡੇਢ ਮਹੀਨੇ ਦੀ।
ਡੇਢ ਮਹੀਨੇ ਦੀ।
ਡੇਢ ਮਹੀਨਾ ਹੋ ਗਿਆ।
ਹਾਂਜੀ ਹਾਂ ਹਾਂ, ਸੂਆ
ਸੂਆ ਕਿਹੜਾ ਜੀ?
ਕਿਹੜਾ ਸੂਆ?
ਚੌਥਾ।
ਸੂਆ ਚੌਥਾ।
ਚੌਥਾ ਸੂਆ ਜੀ।
ਬੱਚਾ
ਬੱਚਾ ਉਹ ਖੜਾ ਜੀ, ਉਹ ਸਾਹਮਣੇ ਆ ਕੱਟੀ ਕੱਟੀ ਕੱਟੀ।
ਕੱਟਾ ਕੱਟੀ ਹੈ? ਅੱਛਾ, ਕੱਟੀ ਹੈਗੀ, ਨੀਲੀ ਰਾਵੀ ਦੇ ਵਿੱਚ ਪੈਂਦੀ ਹੈ ਨਾ, ਨੀਲੀ ਰਾਵੀ ਦੇ ਵਿੱਚ ਪੈਂਦੀ ਹੈ ਕੱਟੀ ਦੋਸਤੋ।
ਹਾਂਜੀ ਹਾਂ,
ਤੇ ਬਾਈ ਹੁਣ ਦੁੱਧ ਕਿੰਨਾ ਹੋਊ ਕੰਡੇ ਵਾਲਾ?
ਉਹ ਤੇਰਾਂ ਕਿਲੋ।
ਤੇਰਾਂ ਕਿਲੋ ਤਿਆਰ ਆ?
ਤੇਰਾਂ ਕਿਲੋ।
ਹਾਂਜੀ, ਜਮਾ ਤਿਆਰ ਭਾਈ।
ਕੋਈ ਤਸੱਲੀ ਕਰਕੇ ਲਿਆ ਸਕਦਾ?
ਚਵਾ ਦਾਂਗੇ ਬਾਈ ਘਰੋਂ ਠੰਡਾ ਕਰਕੇ ਪੂਰਾ।
ਹਾਂਜੀ ਹਾਂ, ਜਮਾ ਠੰਡਾ ਕਰਕੇ ਜਮਾ ਦੇਵਾਂਗੇ,
ਠੀਕ ਹੈ ਜੀ।
ਠੀਕ ਆ। ਤੇ ਉਹ ਕਿਵੇਂ ਆ ਬਾਈ ਥਾਣ ਥੂਣ ਲੇਵੇ ਦੀ ਕਿਵੇਂ? ਓਕੇ ਆ, ਜਮਾ ਸਾਫ ਆ, ਠੰਡੀ ਸੀਲ ਆ?
ਜਮਾ ਸਾਫ। ਹਾਂਜੀ ਹਾਂਜੀ,
ਠੀਕ ਆ, ਤੇ ਇਹਦਾ ਮੁੱਲ ਕੀ ਰੱਖਿਆ ਆਪਾਂ?
ਇਹਦਾ ਮੁੱਲ ਪਚਾਨਵੇਂ ਜੀ।
ਪਚਾਨਵੇਂ।
ਹਾਂ, ਇਹ ਦੇਣੀ ਪਚਾਸੀ ਦੇਣ ਲੈਣੇ।
ਇਹਦਾ ਦੇਣ ਲੈਣਾ? ਪਚਾਸੀ ਦੀ।
ਹਾਂ ਜੀ ਹਾਂ।
ਠੀਕ ਆ, ਤੇ ਉਸ ਤੋਂ ਬਾਅਦ ਆ ਗਈ ਇਹ ਵੱਛੀ ਛੋਟੀ ਹੈ ਨਾ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ ਅੱਠ ਮਹੀਨੇ ਦੀ।
ਅੱਠਾਂ ਮਹੀਨਿਆਂ ਦੀ ਹੈ। ਇਹਦਾ ਮੁੱਲ?
ਇਹਦਾ ਸੋਲਾਂ ਹਜ਼ਾਰ
ਇਹਦਾ ਸੋਲਾਂ ਹਜ਼ਾਰ। ਇਹ ਕਿੰਨੇ ਦੀ ਹੋ ਜੂਗੀ?
ਦੇਣੀ ਚੌਦਾਂ।
ਇਹ ਚੌਦਾਂ ਦੀ ਹੋ ਜੂ।
ਹੋ ਜੂ ਮਾਨਤਨ ਖੁੱਲੇ ਹੋ ਜਾਣਗੇ ਸਾਰੇ ਪਸ਼ੂ।
ਠੀਕ ਆ, ਬਾਕੀ ਮੌਕੇ ਤੇ ਹੋ ਜੂ ਹਨਾ।
ਮੌਕੇ ਤੇ ਮਾਨਤਨ ਖੁੱਲੇ ਹੋ ਜਾਣਗੇ।
ਤੇ ਇਹ ਦੋਸਤੋ ਤਕਰੀਬਨ ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਹੈਗੀ, ਤੇ ਬਾਕੀ ਵਿੱਚੋਂ ਮਾਨਦਾਨ ਹੋ ਜੂਗਾ, ਵਪਾਰ ਦਾ ਕੰਮ ਆ ਬਾਈਆਂ ਦਾ।
ਨੰਬਰ ਬੋਲ ਦਿਓ ਜੀ ਥੋੜਾ ਜਿਹਾ, ਆਪਾਂ ਇੱਧਰ ਆ ਨੰਬਰ।
ਤੇ
ਇਕਿਆਸੀ ਚਾਰ ਸੌ ਇਕਾਹਠ,
ਦੁਬਾਰੇ ਬੋਲਿਓ ਜੀ।
ਇਕਿਆਸੀ ਚਾਰ ਸੌ ਇਕਾਹਠ, ਉਨਾਹਠ ਨੌ ਸੌ ਇਕਵੰਜਾ, ਇਕਿਆਸੀ ਚਾਰ ਸੌ ਇਕਾਹਠ, ਉਨਾਹਠ ਨੌ ਸੌ ਇਕਵੰਜਾ।
ਠੀਕ ਆ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਆ ਜੀ।
ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਇਹਨਾਂ 'ਚੋਂ ਤੁਹਾਨੂੰ ਕੋਈ ਜਾਨਵਰ ਪਸੰਦ ਆਉਂਦਾ, ਇੱਥੇ ਵਿਕ ਵੀ ਸਕਦੇ ਆ ਕਈ ਵਾਰੀ, ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ। ਬਾਕੀ ਵਪਾਰ ਦਾ ਕੰਮ ਹੈਗਾ, ਕੋਈ ਹੋਰ ਪਸ਼ੂ ਖਰੀਦਣਾ ਤਾਂ ਤਾਂ ਵੀ ਤੁਸੀਂ ਕੰਟੈਕਟ ਕਰਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਵੱਛੀ ਹੈ, ਮੱਝ ਹੈ ਤੇ ਇੱਕ ਝੋਟੀ ਹੈ। ਝੋਟੀ ਬਹੁਤ ਸੋਹਣੀ ਹੈਗੀ, ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋਗੇ। ਆ ਜਾਓ ਅੱਗੇ, ਆਪਾਂ ਚੰਗੇ ਪਸ਼ੂ ਹੋਰ ਦਿਖਾਉਂਦੇ ਹਾਂ। ਦੋਸਤੋ, ਤੁਹਾਨੂੰ ਆਪਾਂ ਤੋਕੜ ਗੱਭਣ ਮੱਝ ਦਿਖਾਉਂਦੇ ਆ, ਚਾਹੇ ਕੱਲੀ ਤੋਕੜ ਮੰਨ ਲਿਓ। ਹਫ਼ਤੇ ਤੋਂ ਦਸ ਕੁ ਦਿਨ ਹੋਏ ਆ ਇਹਦੇ ਟੀਕਾ ਲੱਗੇ ਨੂੰ, ਤਿੰਨ ਚਾਰ ਮਹੀਨੇ ਹੋ ਗਏ ਸੂਈ ਨੂੰ ਇਹਨੂੰ। ਨੀਲੀ ਰਾਵੀ ਦੇ ਵਿੱਚ ਪੈਂਦੀ ਹੈਗੀ ਇਹ। ਮੋੜ ਲਿਆ ਬਾਈ। ਕੱਦ ਕਾਠ ਠੀਕ ਆ, ਦਰਮਿਆਨੇ ਦੇ ਵਿੱਚ ਆ, ਅੱਖਾਂ ਦੇ ਵਿੱਚ ਜਵਾਬ ਹੈਗਾ ਗਾ, ਤੇ ਸਿੰਗ ਕੁੰਡੇ ਆ। ਥੋੜਾ ਜਿਹਾ ਪਸ਼ੂ ਡਰ ਵੀ ਜਾਂਦਾ ਮੇਰੇ ਖਿਆਲ ਨਾਲ, ਉਹ ਤਾਂ ਬੱਚੇ ਦਾ ਵੀ ਜ਼ਿਆਦਾ ਕਰਦੀ ਹੈਗੀ। ਤੇ ਮਾਰਕਿੰਗ ਮੂਰਕਿੰਗ ਚੰਗੀ ਹੈਗੀ। ਥਣ ਇਹਦੇ ਦੇਖ ਸਕਦੇ ਹੋ ਤੁਸੀਂ ਬੈਕ ਸਾਈਡ ਤੋਂ ਵੀ ਤੇ ਇੱਧਰ ਹੀ ਸਾਈਡ ਤੋਂ ਵੀ ਦੇਖ ਸਕਦੇ ਹੋ। ਤੇ ਬਾਕੀ ਵਾਧੇ ਵਾਲੀ ਗੱਲ ਵੀ ਇਹਦੇ ਨਾਲ ਕੱਟੀ ਹੈਗੀ, ਤੇ ਕੱਟੀ ਵੀ ਨੀਲੀ ਰਾਵੀ ਦੇ ਵਿੱਚ ਪੈਂਦੀ ਹੈਗੀ, ਬਹੁਤ ਵਧੀਆ ਕੱਟੀ ਹੈਗੀ, ਦੇਖ ਸਕਦੇ ਹੋ ਤੁਸੀਂ। ਮਾਰਕਿੰਗ ਇਹਦੀ ਵੀ ਪੂਰੀ ਵਧੀਆ ਪ੍ਰੋਪਰ ਮਾਰਕਿੰਗ ਹੈ। ਤੇ ਬਾਕੀ ਆਪਾਂ ਬਾਈ ਤੋਂ ਡਿਟੇਲ ਪੁੱਛ ਲਾਂਗੇ ਸਾਰੀ, ਜਿਹਨੂੰ ਵੀ ਪਸੰਦ ਆਉਂਦੀ ਆ ਕੰਟੈਕਟ ਕਰਕੇ ਤੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਕੱਟੀ ਚੰਗੀ ਆ, ਕਿਤੇ ਕੱਟੀ ਦੇ ਝੋਲ ਝਾਲ ਵਧੀਆ ਹੈਗੀ, ਸੋਹਣੀ ਆ, ਮਾਰਕਿੰਗ ਚੰਗੀ ਹੈਗੀ, ਤੇ ਬਾਕੀ ਮੱਝ ਵੀ ਠੀਕ ਹੈਗੀ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਤੇ ਆਪਾਂ ਡਿਟੇਲ ਲੈ ਲੈਂਦੇ ਹਾਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਈ ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਆਪਣਾ ਜੱਗਾ ਗਾ,
ਹਾਂਜੀ,
ਠੀਕ ਹੈ, ਠੀਕ ਆ
ਪਿੰਡ ਮਹਿਤਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਬਾਈ,
ਤੇ ਆਪਣੇ ਇਹ ਘਰੇਲੂ ਹੀ ਆ ਬਾਈ ਪਸ਼ੂ ਹਨਾ?
ਘਰੇਲੂ ਆ ਵੀਰੇ, ਘਰੇਲੂ ਆ।
ਠੀਕ ਹੈ।
ਠੀਕ ਆ ਬਾਈ।
ਤੇ ਕੀ ਡਿਟੇਲ ਆ ਮੱਝ ਦੀ ਬਾਈ, ਕਿਹੜੇ ਸੂਏ ਸੂਈ ਵੀ ਹੈਗੀ?
ਇਹ ਤੀਜਾ ਸੂਆ ਸੂਈ ਹੋਈ ਆ ਬਾਈ ਜੀ।
ਤੀਜਾ ਸੂਆ,
ਤੀਜਾ ਸੂਆ। ਕਿੰਨਾ ਟਾਈਮ ਹੋ ਗਿਆ ਵੀਰੇ?
ਇਹਨੂੰ ਸੂਈ ਨੂੰ ਵੀਰੇ ਚਾਰ ਤੋਂ ਪੰਜ, ਸਾਢੇ ਕੁ ਚਾਰ ਮਹੀਨੇ ਹੋਏ ਆ।
ਸਾਢੇ ਕੁ ਚਾਰ ਮਹੀਨੇ।
ਸਾਢੇ ਕੁ ਚਾਰ।
ਠੀਕ ਆ ਜੀ।
ਮਗਰ ਕੱਟੀ ਹੈਗੀ।
ਮਗਰ ਕੱਟੀ ਆ।
ਮਗਰ ਕੱਟੀ ਆ, ਨੀਲੀ ਰਾਵੀ ਰੀਜਨਲ ਸਾਰੀਆਂ ਨਿਸ਼ਾਨੀਆਂ ਨੇ
ਆਹ ਨੀਲੀ ਰਾਵੀ ਚ ਪੈਂਦੀ ਆ ਹਨਾ।
ਠੀਕ ਆ ਜੀ,
ਤੇ ਫੇਸ ਤੇ ਕੱਟ ਵੀ ਆ।
ਹਾਂ, ਤੇ ਨੀਲੀ ਰਾਵੀ ਦੇ ਵਿੱਚ ਆ ਦੋਸਤੋ, ਆਪਾਂ ਤੁਹਾਨੂੰ ਪਹਿਲਾਂ
ਠੀਕ ਆ ਬਾਈ।
ਤੇ
ਦਿਖਾਤੀ ਸੀਗੀ, ਸੋਹਣੀ ਕੱਟੀ ਹੈਗੀ।
ਪਿਓਰ ਨੀਲੀ ਰਾਵੀ ਦੀ ਚ।
ਟੀਕਾ ਵੀ ਦੁਬਾਰੇ ਜਾਣੀ ਕਿ ਆਪਾਂ ਇਹਦੇ ਕਰਾਤਾ।
ਠੀਕ ਆ ਜੀ, ਕਰਾਤਾ।
ਹਾਂ, ਨੀਲੀ ਰਾਵੀ ਦੇ ਕਰਾਇਆ ਹੋਇਆ ਸੀ, ਸੱਤ ਦਿਨ ਹੋ ਗਏ ਟੀਕਾ ਕਰਾਇਆ ਨੂੰ।
ਹਫਤਾ ਹੋ ਗਿਆ ਨਹੀਂ ਕਰਾਏ ਨੂੰ।
ਤੇ ਛੇ ਸੱਤ ਦਿਨ ਹੋ ਗਏ, ਹਫਤਾ ਜਾਣੀ ਹੋ ਗਿਆ।
ਠੀਕ ਆ ਬਾਈ।
ਤੇ ਦੁੱਧ ਕਿੰਨਾ ਹੋਊ ਬਾਈ?
ਹਾਂਜੀ,
ਦੁੱਧ ਕਿੰਨਾ ਜੀ?
ਦੁੱਧ ਕਿੰਨਾ ਹੋਊ?
ਦੁੱਧ ਵੀਰੇ ਹੁਣ ਇਹਦੇ ਥੱਲੇ ਨੌ ਕੁ ਲੀਟਰ ਹੈਗਾ ਗਾ।
ਠੀਕ ਆ,
ਨੌ ਕਿਲੋ
ਐਵੇਂ ਆਪਾਂ ਦਸ ਗਿਆਰਾਂ ਕਹੀ ਜਾਈਏ ਇੱਥੇ ਉਹਦਾ ਕੋਈ ਫਾਇਦਾ ਨਹੀਂ।
ਠੀਕ ਆ ਬਾਈ, ਘਰੋਂ ਜਾਣੀ ਵਧੀਆ ਤਸੱਲੀ
ਠੀਕ ਆ, ਨੌ ਕਿਲੋ।
ਘਰੋਂ ਚਵਾ ਸਕਦੇ ਆ ਨੌ ਲੀਟਰ ਆਪਾਂ।
ਨਾਲ, ਤਸੱਲੀ ਨਾਲ ਖ- ਠੰਡਾ ਕਰਕੇ ਚਵਾ ਸਕਦੇ ਆਪਾਂ।
ਹਾਂਜੀ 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 ਹਾਂਜੀ
ਠੀਕ ਆ, ਦੋਨਾਂ ਟਾਈਮਾਂ ਦੇ ਆ ਨਾ?
ਠੀਕ ਆ ਬਾਈ, ਠੀਕ
ਦੋਨਾਂ ਟਾਈਮਾਂ ਦਾ
ਠੀਕ ਆ।
ਠੀਕ ਆ, ਤੇ ਮਿਲਣ ਮੁਲਣ ਚ ਕਿਵੇਂ ਆ?
ਮਿਲ ਬੱਚੇ ਦੀ ਮਿਲਦੀ ਆ ਬਾਈ।
ਬੱਚੇ ਤੇ ਮਿਲਦੀ ਆ।
ਬੱਚੇ ਦੀ ਮਿਲਦੀ ਆ।
ਥਾਣ ਲੇਵੇ ਦੀ ਕਿਵੇਂ ਆ?
ਠੀਕ ਆ,
ਖਾਣ ਲਈ ਵੀ ਜਮਾ ਓਕੇ, ਨਾ ਭੂਰ ਸਰਲਾ ਕੁਛ ਵੀ ਨਹੀਂ, ਸਾਫ਼।
ਓਕੇ ਆ ਜਮਾ।
ਠੀਕ ਆ, ਸਾਫ ਆ। ਠੀਕ ਆ। ਕੀ ਰੇਟ ਰੱਖਿਆ ਬਾਈ?
ਠੀਕ ਆ, ਤੇ
ਇਹਦਾ ਭਾਅ ਜੀ ਬਿਆਸੀ ਕਰ।
ਬਿਆਸੀ
ਬਿਆਸੀ।
ਹਾਂਜੀ, ਉਹ ਹੋ ਜੂਗੀ ਜੀ,
ਲੈਣ ਦੇਣ ਵਾਲੀ ਗੱਲ ਵੀਰੇ?
ਮੌਕੇ ਤੇ ਹੋ ਜੂਗੀ।
ਠੀਕ ਆ, ਹੋ ਜੂ ਖੁੱਲਾ ਮਾਨਤਾਨ ਹੋ ਜੂ ਜਾਣੀ ਵਧੀਆ।
ਹੋ ਜੂਗੀ, ਹੋ ਜੂਗਾ ਜੀ।
ਠੀਕ ਆ, ਤੇ ਆਪਣਾ ਬਈ ਕੰਟੈਕਟ ਨੰਬਰ ਤੇ ਐਡਰੈਸ ਦੁਬਾਰੇ ਬੋਲ ਦੀ।
ਠੀਕ ਆ ਬਾਈ,
ਵੀਰੇ ਨਾਮ ਜੱਗਾ ਗਾ, ਪਿੰਡ ਮਹਿਤਾ ਗਾ
ਹਾਂਜੀ
ਠੀਕ ਆ ਜੀ, ਠੀਕ ਆ ਜੀ,
ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਆਪਣਾ ਹੈਗਾ ਅਠਾਨਵੇਂ ਅੱਠ ਛਿਆਸੀ
ਉਹ ਠੀਕ ਆ ਜੀ,
ਹਾਂਜੀ,
ਉੱਨੀ ਜ਼ੀਰੋ ਛਿਆਹਠ,
ਠੀਕ ਆ ਜੀ। ਕੇਰਾਂ ਦੁਬਾਰੇ ਹੋਰ ਬੋਲੋ ਜੀ।
ਅਠਾਨਵੇਂ ਅੱਠ ਛਿਆਸੀ ਉੱਨੀ ਜ਼ੀਰੋ ਛਿਆਹਠ।
ਠੀਕ ਆ ਜੀ, ਠੀਕ ਆ ਜੀ, ਧੰਨਵਾਦ।
ਠੀਕ ਆ, ਠੀਕ ਆ ਬਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ। ਡਿਟੇਲ ਤੁਹਾਨੂੰ ਆਪਾਂ ਸਾਰੀ ਲੈਤੀ ਆ ਤੇ ਤੋਰ ਕੇ ਵੀ ਦਿਖਾਤੀ ਹੈਗੀ, ਮੁੱਲ ਵੀ ਸਾਰਾ ਦੱਸਤਾ ਤੇ ਨਾਲ ਕੱਟੀ ਹੈਗੀ। ਜੇ ਇੱਥੇ ਵਿਕਦੀ ਆ ਤਾਂ ਠੀਕ ਆ, ਨਹੀਂ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਤੁਸੀਂ ਬਾਈਆਂ ਨਾਲ ਕੰਟੈਕਟ ਕਰਕੇ ਕਨਫਰਮ ਕਰ ਸਕਦੇ ਹੋ ਤੇ ਖਰੀਦ ਸਕਦੇ ਹੋ ਤੁਸੀਂ ਮੱਝ ਨੂੰ। ਧੰਨਵਾਦ। ਵੀ ਦੋਸਤੋ, ਤੁਹਾਨੂੰ ਆਪਾਂ ਬੂਰੀ ਝੋਟੀ ਦਿਖਾਉਣੇ ਆ, ਖੀਰੀ ਨਗੀਨਾ ਹੀ ਆ, ਚੰਗੇ ਸੀਮਨ ਦੀ ਹੈਗੀ ਤੇ ਬਾਕੀ ਕੱਦ ਕਾਠ ਵੀ ਬਹੁਤ ਆ, ਹੱਡਾਂ ਹੁੱਡਾਂ ਦੀ ਬਹੁਤ ਮਜ਼ਬੂਤ ਆ ਤੇ ਸੋਹਣੀ ਵੀ ਬਹੁਤ ਹੈਗੀ। ਬਹੁਤ ਟੌਪ ਦੀ ਝੋਟੀ ਤਿਆਰ ਹੋਣੀ ਆ ਇਹ। ਮੋੜ ਲਓ ਜੀ। ਫੇਸ ਦੇਖ ਸਕਦੇ ਹੋ ਇਹਦਾ, ਸਿੰਗਾਂ ਦੀ ਕੁਆਲਿਟੀ ਵੀ ਬਹੁਤ ਵਧੀਆ ਹੈਗੀ ਤੇ ਬਾਡੀ ਬਣਤਰ ਦੀ ਬਹੁਤ ਚੰਗੀ ਆ, ਢਾਂਚਾ ਬਹੁਤ ਮਜ਼ਬੂਤ ਆ, ਵੇਲ ਵੀ ਕੱਦ ਵੀ ਕੋਈ ਕਮੀ ਨਹੀਂ ਝੋਟੀ ਦੇ ਵਿੱਚ, ਮੇਲਿਆਂ ਵਾਲੀ ਝੋਟੀ ਹੈਗੀ। ਬੈਕ ਸਾਈਡ ਤੋਂ ਪਿੱਠ ਪੁੜਾ ਦੇਖ ਸਕਦੇ ਹੋ, ਪੂਰੀ ਆ। ਤੇ ਬਾਕੀ ਆਪਾਂ ਡਿਟੇਲ ਪੁੱਛ ਲੈਂਦੇ ਆ ਵੀ ਕੀ ਡਿਟੇਲ ਆ ਇਹਦੀ। ਥਣ ਥੁਣ ਵੀ ਚੰਗੇ ਆ, ਫੇਸ ਦੁਬਾਰੇ ਦੇਖ ਸਕਦੇ ਹੋ। ਬੰਨ ਦਿਓ ਜੀ। ਬਹੁਤ ਜ਼ਿਆਦਾ ਚੰਗੀ ਝੋਟੀ ਹੈਗੀ, ਸਾਂਭੀ ਵੀ ਬਹੁਤ ਚੰਗੀ ਆ, ਲਿੱਸੀ ਵੀ ਨਹੀਂ ਕਿਸੇ ਪੱਖਾਂ ਤੋਂ, ਲੱਤਾਂ ਲੁੱਤਾਂ ਬਹੁਤ ਮਜ਼ਬੂਤ ਆ, ਫੇਸ ਵੀ ਬਹੁਤ ਸੋਹਣਾ। ਹਜੇ ਖੀਰ ਕੋਈ ਆ, ਕੱਦ ਕਾਠ ਵੀ ਬਹੁਤ ਕਰਨਾ ਇਹਨੇ, ਬਹੁਤ ਵੱਡੀ, ਮਤਲਬ ਕਿ ਜਿਹਨੇ ਸੇਵਾ ਕਰ ਲਈ ਬਹੁਤ ਵੱਡੀ ਮੱਝ ਤਿਆਰ ਹੋਣਾ ਇਹਨੇ ਤੇ ਪੈਸੇ ਵੀ ਚੰਗੇ ਵਟਾਊਗੀ ਜਦੋਂ ਤਿਆਰ ਕਰਕੇ ਕਿਸੇ ਨੇ ਵੇਚੀ ਇਹ, ਤੇ ਕੋਈ ਕਮੀ ਨਹੀਂ ਹੈਗੀ। ਬਾਕੀ ਆਪਾਂ ਥਣ ਦਿਖਾ ਦਿੰਦੇ ਹਾਂ, ਥਣ ਵੀ ਚੰਗੇ ਹੈਗੇ। ਬਾਕੀ ਬੈਕ ਸਾਈਡ ਮੂਹਰੋਂ ਤੁਸੀਂ ਆਹ ਦੇਖ ਸਕਦੇ ਹੋ, ਜਿਹੜੀਆਂ ਆਹ ਬਾਹੂ ਜਾਂ ਕੋਲੀ ਕਹਿੰਦੇ ਉਹ ਵੀ ਹੈ ਨਹੀਂ ਜਮਾ। ਬਾਕੀ ਥਣ ਥੁਣ ਬਹੁਤ ਚੰਗੇ ਆ ਤੇ ਆਹ ਬੈਕ ਸਾਈਡ ਤੇ ਆ ਝੋਲੀ ਜੀ ਹੁੰਦੀ ਹੈ ਜਿਹੜੀ, ਇਹ ਵੀ ਦੇਖ ਸਕਦੇ ਹੋ, ਇਹ ਵੀ ਨਿਸ਼ਾਨੀ ਆ ਵੀ ਆਰਡਰ ਪਿੱਛੇ ਨੂੰ ਵੀ ਬਹੁਤ ਕੱਢੂਗੀ ਇਹ, ਦੇਖ ਸਕਦੇ ਹੋ ਤੁਸੀਂ। ਬਾਕੀ ਬੈਕ ਸਾਈਡ ਤੋਂ ਪਿੱਠ ਦੀ ਕੁਆਲਿਟੀ ਬਹੁਤ ਚੰਗੀ ਆ। ਬਾਕੀ ਆਪਾਂ ਡਿਟੇਲ ਪੁੱਛ ਲੈਂਦੇ ਆ ਸਾਰੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ, ਚੈਨਲ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਨਾਂ ਦੱਸ ਦਿਓ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਹੈਗਾ ਜੀ ਮਿੰਦਰ ਸਿੰਘ, ਪਿੰਡ ਜਿਉਂਦਾ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਪਿੰਡ ਜਿਉਂ ਤੋਂ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਜੀ। ਠੀਕ ਹੈ ਜੀ।
ਹਾਂਜੀ
ਤੇ ਜਿਹੜੀ ਆਪਾਂ ਇਹ ਝੋਟੀ ਲੈ ਕੇ ਆਏ ਆ ਜੀ, ਇਹ ਆਪਣੇ ਘਰ ਦੀ ਕੋਈ ਹੈਗੀ?
ਹਾਂ ਜੀ, ਝੋਟੀ ਆਪਣੇ ਇਹ ਘਰ ਦੀ ਜੰਪਲ ਹੈ ਜੀ, ਹਰਿਆਣੇ ਤੋਂ ਮੱਝ ਆਈ ਸੀ।
ਠੀਕ ਹੈ ਜੀ।
ਠੀਕ ਹੈ ਜੀ।
ਉਹਦੇ ਢਵਾਲੀ ਵਾਲਾ ਬੂਰਾ ਸਾਹਣ ਹੈ ਜਿਹੜਾ ਜੀ ਮਸ਼ਹੂਰ ਹੈਗਾ, ਉਹਦੀ ਮਾਂ ਦਾ ਦੁੱਧ ਹੈਗਾ ਜੀ ਉੱਨੀ ਲੀਟਰ ਕੁਛ ਪੁਆਇੰਟ।
ਅੱਛਾ, ਜਿਹੜਾ ਢਵਾਲੀ 'ਚ ਬੂਰਾ ਸਾਨ ਉਹਦੀ ਹੈ ਇਹ।
ਹਾਂ ਜੀ, ਉਹਦੀ ਬੱਚੀ ਹੈ ਜੀ, ਉਹਦਾ ਸੀਮਨ ਲੱਗਿਆ ਵਾ ਸੀਗਾ ਜੀ।
ਠੀਕ ਆ, ਉਹਦਾ ਸੀਮਨ ਲੱਗਿਆ ਵਾ ਸੀ ਹੈਂ। ਠੀਕ ਹੈ ਜੀ।
ਤੇ ਮਾਂ ਥੱਲੇ ਦੁੱਧ ਸੀਗਾ ਜੀ ਸਤਾਰਾਂ ਲੀਟਰ ਇਹ ਥੱਲੇ।
ਸਤਾਰਾਂ ਲੀਟਰ ਜੀ।
ਮਾਂ ਥੱਲੇ
ਮਾਂ
ਹਾਂ ਜੀ,
ਸਤਾਰਾਂ ਲੀਟਰ ਦੁੱਧ ਆ।
ਆਪਣੇ ਕੋਲ ਹੀ ਆਣਾ ਜੀ ਹੁਣ ਤਾਂ।
ਮਾਂ ਆਪਣੇ ਘਰੇ ਖੜੀ ਹੈ ਜੀ।
ਠੀਕ ਹੈ ਜੀ। ਤੇ ਇਹ ਦੰਦੋਂ ਕਿਵੇਂ ਆ, ਖੀਰ ਹੋਈ ਆ ਜੀ?
ਹਾਂਜੀ, ਦੰਦੋਂ ਕੱਚੀ ਖੀਰੀ ਹੈ ਜੀ, ਹਾਲੇ ਉਮਰ ਇਹਦੀ ਵੀਹ ਮਹੀਨੇ ਹੈ ਜੀ।
ਹਜੇ ਖੀਰੀ ਹੈ, ਵੀਹ ਮਹੀਨੇ ਹੀ ਆ।
ਹਾਂ ਜੀ, ਹਾਂ ਜੀ, ਹਾਈਟ ਹੂਟ ਮਾਂ ਦੀ ਵੀ ਬਹੁਤ ਆਈ, ਇਹਦੀ ਵੀ ਪਰਮਾਤਮਾ ਨੇ ਚੰਗੀ ਬਖਸ਼ੀ ਹੈ।
ਕੱਦ ਕਾਠ ਬਹੁਤ ਆ ਹਨਾ। ਹਾਂਜੀ, ਤੇ ਮਤਲਬ ਪੂਰੀ ਚੰਗੀ ਤਿਆਰ ਹੋਊਗੀ ਹਨਾ।
ਹਾਂਜੀ,
ਠੀਕ ਹੈ ਜੀ। ਤੇ ਆਪਾਂ ਇਹਦਾ ਮੁੱਲ ਕਿੰਨਾ ਰੱਖਿਆ ਜੀ?
ਮੁੱਲ ਇਹਦਾ ਹੈਗਾ ਜੀ ਸੱਤਰ ਹਜ਼ਾਰ ਰੁਪਇਆ।
ਸੱਤਰ ਹਜ਼ਾਰ। ਤੇ ਦੇਣ ਲੈਣ ਆਪਾਂ ਕਿੱਥੋਂ ਕਦੀ ਦੇਣੀ ਹੈ ਜੀ?
ਹਾਂਜੀ, ਦੇਣ ਲੈਣ ਪੈਂਹਠ ਹਜ਼ਾਰ ਦੀ ਕੱਟੀ ਦੇਵਾਂਗੇ ਜੀ।
ਪੈਂਹਠ ਦੀ ਹਾਂ ਨਹੀਂ ਆ ਕਿ ਹੋਰ ਹੋ ਜੂ ਮਾੜਾ ਮੋਟਾ?
ਹਾਂ ਜੀ, ਹਾਂ ਨਹੀਂ ਹੈ ਜੀ ਪੈਂਹਠ ਦੀ।
ਹਾਂ ਨਹੀਂ ਆ।
ਹਾਂਜੀ,
ਠੀਕ ਹੈ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਕੰਟੈਕਟ ਨੰਬਰ ਆਪਣਾ ਹੈਗਾ ਜੀ ਚੁਰਾਨਵੇਂ ਛੇ ਸੌ ਚਾਲੀ ਤਿਹੱਤਰ ਤਿੰਨ ਸੌ ਪੰਦਰਾਂ ਜੀ,
ਹਾਂਜੀ, ਠੀਕ ਹੈ ਜੀ। ਚੁਰਾਨਵੇਂ ਛੇ ਸੌ ਚਾਲੀ ਤਿਹੱਤਰ ਤਿੰਨ ਸੌ ਪੰਦਰਾਂ।
ਤਿਹੱਤਰ ਤਿੰਨ ਸੌ ਪੰਦਰਾਂ ਜੀ, ਪੰਦਰਾਂ। ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ। ਲਓ ਵੀ ਦੋਸਤੋ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹਨੂੰ ਵੀ ਇਹ ਝੋਟੀ ਪਸੰਦ ਆਉਂਦੀ ਆ। ਵੈਸੇ ਇੱਥੇ ਵਿਕ ਜਾਣੀ ਆ, ਇਹ ਵਿਕਣੀ ਚਾਹੀਦੀ ਹੈ, ਝੋਟੀ ਚੰਗੀ ਹੈਗੀ, ਪਰ ਫਿਰ ਵੀ ਕਈ ਵਾਰੀ ਨਹੀਂ ਵਿਕਦੀ, ਤਾਂ ਤੁਸੀਂ ਕੰਟੈਕਟ ਕਰਕੇ ਤੇ ਗੱਲਬਾਤ ਕਰ ਸਕਦੇ ਹੋਗੇ।